Raikot ਦੇ ਪਿੰਡ ਬ੍ਰਹਮਪੁਰ ਵਿਖੇ ਅੱਜ ਉਸ ਸਮੇਂ ਅਫਰਾ ਤਫਰੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਪਿੰਡ ਬ੍ਰਹਮਪੁਰ ਦੇ ਵਸਨੀਕ ਹਰਵਿੰਦਰ ਸਿੰਘ ਉਰਫ ਸਤਨਾਮ ਸਿੰਘ ਬਾਬਾ ਅਤੇ ਉਸ ਦੇ ਪਰਿਵਾਰ ਵੱਲੋਂ ਲੜਕੇ ਨੂੰ ਵਿਦੇਸ਼ ਭੇਜਣ ਦੇ ਲਏ 25 ਲੱਖ ਰੁਪਏ ਵਾਪਸ ਲੈਣ ਲਈ ਉਸ ਦੇ ਘਰ ਅੱਗੇ ਪਿਛਲੇ ਕਈ ਦਿਨਾਂ ਤੋਂ ਪਰਿਵਾਰ ਸਮੇਤ ਧਰਨੇ ਤੇ ਬੈਠੇ ਪਿੰਡ ਚਾਂਗਲੀ ਨੇੜੇ ਧੂਰੀ ਦੇ ਵਸਨੀਕ ਭੋਲਾ ਸਿੰਘ ਪੁੱਤਰ ਜੋਗਿੰਦਰ ਸਿੰਘ ਅਤੇ ਉਸ ਦੀ ਪਤਨੀ ਮਨਜੀਤ ਕੌਰ ਕੋਈ ਸੁਣਵਾਈ ਨਾ ਹੋਣ ਦੇ ਕਾਰਨ ਅੱਜ ਸਵੇਰੇ 3 ਵਜੇ ਦੇ ਕਰੀਬ ਪਾਣੀ ਵਾਲੀ ਟੈਂਕੀ ਉੱਪਰ ਜਲਨਸ਼ੀਲ ਪਦਾਰਥ ਲੈ ਕੇ ਚੜ੍ਹ ਗਏ, ਜਿਸ ਦੀ ਸੂਚਨਾ ਮਿਲਣ ਤੇ DSP Raikot Rachhpal Singh Dhindsa, SHO Narinder Singh, ਚੌਂਕੀ ਇੰਚਾਰਜ ਗੁਰਸੇਵ ਸਿੰਘ ਅਤੇ raikot ਸਿਵਲ ਪੁਲਿਸ ਪ੍ਰਸ਼ਾਸਨ ਵੱਲੋਂ ਸਟੈਨੋ ਜਤਿੰਦਰ ਸਿੰਘ ਤੇ ਹੋਰ ਅਧਿਕਾਰੀ ਮੌਕੇ ਤੇ ਪੁੱਜੇ ਅਤੇ ਟੈਂਕੀ ਤੇ ਚੜ੍ਹੇ ਪਰਿਵਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਟੈਂਕੀ ਤੇ ਚੜ੍ਹੇ ਪਤੀ ਪਤਨੀ ਨੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਿੰਡ ਚਾਂਗਲੀ ਨੇੜੇ ਧੂਰੀ ਦੇ ਵਸਨੀਕ ਭੋਲਾ ਸਿੰਘ ਪੁੱਤਰ ਜੋਗਿੰਦਰ ਸਿੰਘ ਨੇ ਆਪਣੇ ਪੁੱਤਰ ਜੈਪਾਲ ਸਿੰਘ ਨੂੰ ਅਮਰੀਕਾ ਭੇਜਣ ਲਈ ਹਰਵਿੰਦਰ ਸਿੰਘ ਉਰਫ ਬਾਬਾ ਸਤਨਾਮ ਸਿੰਘ ਵਾਸੀ ਬ੍ਰਹਮਪੁਰ ਨੂੰ 25 ਲੱਖ ਰੁਪਏ ਦਿੱਤੇ ਸਨ, ਜੋ ਬਾਬੇ ਦੀ ਲੜਕੀ ਹਰਪ੍ਰੀਤ ਕੌਰ ਦੇ ਮੰਡੀ ਅਹਿਮਦਗੜ੍ਹ ਵਿਖੇ HDFC bank ਦੇ ਖਾਤੇ ਵਿੱਚ ਪਾਏ ਸਨ, ਪਰੰਤੂ ਹਰਪ੍ਰੀਤ ਕੌਰ ਦਾ ਕਿਸੇ ਕਾਰਨਾਂ ਕਰਕੇ ਵਿਦੇਸ਼ ਵਿੱਚ ਕਤਲ ਹੋ ਗਿਆ, ਜਿਸ ਤੋਂ ਬਾਅਦ ਉਕਤ ਬਾਬਾ ਪੈਸੇ ਦੇਣ ਨੂੰ ਆਨਾਕਾਨੀ ਕਰਨ ਲੱਗ ਪਿਆ ਅਤੇ ਨਾ ਹੀ ਉਹਨਾਂ ਦੇ ਲੜਕੇ ਨੂੰ ਵਿਦੇਸ਼ ਵਿੱਚ ਭੇਜਿਆ, ਜਿਸ ਤੇ ਪੀੜਤ ਪਰਿਵਾਰ ਨੇ ਬਾਬੇ ਅਤੇ ਉਸ ਦੇ ਪਰਿਵਾਰ ਦੇ ਖਿਲਾਫ ਧੂਰੀ ਥਾਣਾ ਵਿਖੇ ਮੁਕੱਦਮਾ ਦਰਜ ਕਰਵਾ ਦਿੱਤਾ, ਜਿਸ ਤੋਂ ਬਾਅਦ ਬਾਬੇ ਨੇ ਕੋਰਟ ਵਿੱਚ ਇੱਕ ਲਿਖਤੀ ਸਮਝੌਤਾ ਕਰਦਿਆਂ ਪੀੜਤ ਨੂੰ 13 ਲੱਖ ਰੁਪਏ ਦੇਣ ਦਾ ਵਾਅਦਾ ਕੀਤਾ, ਪਰੰਤੂ ਹੁਣ ਤੱਕ ਬਾਬਾ ਉਹ 13 ਲੱਖ ਰੁਪਏ ਦੇਣ ਤੋਂ ਵੀ ਮੁੱਕਰ ਗਿਆ, ਜਿਸ ਤੋਂ ਭੜਕੇ ਪੀੜਤ ਪਰਿਵਾਰ ਨੇ ਪਿੰਡ ਬ੍ਰਹਮਪੁਰ ਵਿਖੇ ਬਾਬੇ ਦੇ ਘਰ ਆ ਕੇ ਧਰਨਾ ਲਗਾ ਦਿੱਤਾ। ਪਰ ਪਿਛਲੇ ਕੁਝ ਦਿਨਾਂ ਤੋਂ ਧਰਨੇ ਤੇ ਬੈਠੇ ਪੀੜਤ ਪਰਿਵਾਰ ਵੱਲੋਂ raikot ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ, ਜਿਸ ਤੋਂ ਅੱਕੇ ਪੀੜਤ ਪਤੀ ਪਤਨੀ ਕੋਈ ਜਲਨਸ਼ੀਲ ਪਦਾਰਥ ਨਾਲ ਲੈ ਕੇ ਪਾਣੀ ਵਾਲੀ ਟੈਂਕੀ ਉੱਪਰ ਚੜ੍ਹ ਗਏ, ਜਿਸ ਕਾਰਨ raikot ਪੁਲਿਸ ਤੇ ਸਿਵਲ ਪ੍ਰਸ਼ਾਸਨ 'ਚ ਅਫਰਾ ਤਫਰੀ ਪੈ ਗਈ ਅਤੇ ਟੈਂਕੀ ਤੇ ਚੜ੍ਹੇ ਪਤੀ ਪਤਨੀ ਨੂੰ ਥੱਲੇ ਉਤਾਰਨ ਦੀਆਂ ਕੋਸ਼ਿਸ਼ਾਂ ਵਿੱਚ ਲੱਗੇ ਰਹੇ। ਇਸ ਮੌਕੇ ਜਿੱਥੇ ਇੱਕ ਪਾਸੇ ਪਤੀ ਪਤਨੀ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਹੋਏ ਹਨ, ਉੱਥੇ ਦੂਜੇ ਪਾਸੇ ਉਹਨਾਂ ਦੇ ਪਰਿਵਾਰਕ ਮੈਂਬਰ, ਪਿੰਡ ਵਾਸੀ ਅਤੇ ਹੋਰ ਸਮਰਥਕਾਂ ਸਮੇਤ ਬਾਬੇ ਦੇ ਘਰ ਅੱਗੇ ਧਰਨਾ ਵੀ ਲਗਾਇਆ ਹੋਇਆ ਹੈ। Jnews punjabi ਲਈ raikot ਤੋਂ ਦਲਵਿੰਦਰ ਸਿੰਘ ਰਸ਼ੀਨ ਦੀ ਰਿਪੋਰਟ।
ਆਪਣੇ
ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਜੈਪਾਲ ਸਿੰਘ ਹੈ ਜੀ। ਮੇਰੇ ਪਿਤਾ ਦਾ ਨਾਮ ਭੋਲਾ ਸਿੰਘ ਆ, ਮੇਰੀ ਮਾਤਾ ਨਾਮ ਮਨਜੀਤ ਕੌਰ ਆ। ਮੈਂ ਪਿੰਡ ਚਾਂਗਲੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹਲਕੇ ਧੂਰੀ ਤੋਂ ਬਿਲੋਂਗ ਕਰਦਾ ਗਾ ਤੇ ਮੇਰੇ ਨਾਲ 25 ਲੱਖ ਰੁਪਏ ਦੀ ਠੱਗੀ ਵੱਜੀ ਹੈਗੀ। ਇਹ ਸਾਡੇ ਰਿਸ਼ਤੇਦਾਰ ਸੀ ਜਿਹੜਾ ਹਰਵਿੰਦਰ ਸਿੰਘ ਆ ਉਰਫ ਸਤਨਾਮ ਸਿੰਘ, ਇਹਨਾਂ ਨੇ ਸਾਡੇ ਨਾਲ 25 ਲੱਖ ਰੁਪਏ 'ਚ ਵਾਅਦਾ ਕਰਿਆ ਸੀ ਵੀ ਤੁਹਾਡੇ ਮੁੰਡੇ ਨੂੰ ਅਮਰੀਕਾ ਪਹੁੰਚਾਵਾਂਗੇ, ਜਾਣੀ ਕਿ ਮੈਨੂੰ, ਤੇ ਉਹਦੇ ਵਿੱਚੋਂ ਸਾਨੂੰ ਇਹਨਾਂ ਨੇ 4 ਲੱਖ ਰੁਪਇਆ ਵਾਪਸ ਕਰਤਾ ਜਦੋਂ ਅਸੀਂ ਬੰਦੇ ਇਹਨਾਂ ਦੇ ਘਰੇ ਲੈ ਕੇ ਆਏ। ਤੇ ਫਿਰ ਜਦੋਂ ਇਹ ਨਾ ਮੰਨਿਆ ਅੱਗੇ, ਫਿਰ ਅਸੀਂ ਨੇ ਦਰਖਾਸਤ ਦੇ ਦਿੱਤੀ ਐਸਐਸਪੀ ਸੰਗਰੂਰ ਆ, ਉਹਨਾਂ ਨੇ ਇਹਨਾਂ ਤੇ ਪਰਚਾ ਕਰਤਾ ਜੀ। ਉਸ ਤੋਂ ਬਾਅਦ ਵਿੱਚ ਕੋਰਟ ਵਿੱਚ ਸਾਡਾ 13 ਲੱਖ ਰੁਪਏ 'ਚ ਕੰਪਰੋਮਾਈਜ਼ ਹੋ ਗਿਆ ਸੀ, ਜਿਸ ਤੋਂ ਇਹ ਮੁੱਕਰ ਗਿਆ। ਤੇ ਹੁਣ ਆਹ 8 ਤਰੀਕ ਤੋਂ ਲੈ ਕੇ ਹੀ ਸਾਡਾ ਧਰਨਾ ਲੱਗਿਆ ਹੋਇਆ ਇੱਥੇ। ਮੇਰੇ ਮਾਪਿਓ ਦਿਨ ਰਾਤ ਤੋਂ ਇੱਥੇ ਧਰਨੇ ਤੇ ਬੈਠੇ ਨੇ ਤੇ ਸਾਡੀ ਪ੍ਰਸ਼ਾਸਨ ਨੇ ਜਾਂ ਕਿਸੇ ਸਰਕਾਰ ਨੇ ਕਿਸੇ ਨੇ ਕੋਈ ਗੱਲਬਾਤ ਨਹੀਂ ਸੁਣੀ। ਤਾਂ ਕਰਕੇ ਮੇਰੇ ਮਾਪਿਓ ਅੱਜ ਅੱਕ ਕੇ ਟੈਂਕੀ ਤੇ ਬੈਠੇ ਨੇ। ਜੇ ਮੇਰੇ ਮਾਪਿਓ ਨੂੰ ਕੁਝ ਵੀ ਹੁੰਦਾ ਜਾਂ ਇਹਨਾਂ ਦੇ ਪਰਿਵਾਰ ਨੂੰ ਕੁਝ ਵੀ ਹੁੰਦਾ ਜਾਂ ਮੇਰੇ ਪਰਿਵਾਰ ਨੂੰ, ਤਾਂ ਜ਼ਿੰਮੇਵਾਰ ਇਹ ਖੁਦ ਆਪ ਤੇ ਪੰਜਾਬ ਸਰਕਾਰ ਹੋਊ।
ਕੀ ਪ੍ਰਸ਼ਾਸਨ ਦਾ ਵੀ ਆਇਆ ਤੁਹਾਡੇ ਕੋਲੇ?
ਨਾ ਜੀ, ਹਾਲੇ ਤੱਕ ਪ੍ਰਸ਼ਾਸਨ ਦਾ ਕੋਈ ਨਹੀਂ ਆਇਆ ਜੀ।
ਕੋਈ ਪੁਲਿਸ ਅਧਿਕਾਰੀ ਵਗੈਰਾ ਆਏ ਹੋਣਗੇ ਜਿਨ੍ਹਾਂ ਨੇ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ?
ਗੇੜਾ ਗੂੜਾ ਮਾਰ ਜਾਂਦੇ।
ਨਾ, ਉਹ ਆਏ ਸੀ ਵੈਸੇ, ਬਸ ਉਹਨਾਂ ਨੇ ਪੁੱਛਿਆ ਜੀ, ਇਹ ਕਹਿੰਦਾ ਵੀ ਮੈਂ ਤਾਂ ਕਹਿੰਦਾ ਦਿੰਦਾ ਨਹੀਂ ਹੈਗਾ ਇਹ ਪੈਸੇ, ਮੁੱਕਰ ਗਿਆ ਜੀ ਜਮੀ। ਕਹਿੰਦਾ ਮੇਰੇ ਅਕਾਊਂਟ 'ਚ ਨਹੀਂ ਪਾਏ ਜੀ। ਕੰਪਰੋਮਾਈਜ਼ ਇਹਨੇ ਕਰਿਆ ਜੀ, ਬਿਆਨ ਦਿੱਤੇ, ਇਹਦੇ ਸਾਈਨ ਹੋਏ ਵੇ ਆ ਜੀ ਕੋਰਟ 'ਚ, ਸੈਸ਼ਨ 'ਚ ਸੰਗਰੂਰ।
ਕਿੰਨੇ ਚ ਕੰਪਰੋਮਾਈਜ਼ ਹੋਇਆ ਸੀ?
13 ਲੱਖ ਰੁਪਏ 'ਚ ਕੰਪਰੋਮਾਈਜ਼ ਹੋਇਆ ਜੀ।
ਤੇ ਹੁਣ ਕੀ ਕਹਿੰਦਾ?
ਹੁਣ ਜੀ ਜਮੀ ਮੁੱਕਰਿਆ, ਹੁਣ ਕਹਿੰਦਾ ਮੇਰੇ ਕੋਲ ਤਾਂ ਹੈ ਨਹੀਂ, ਕਹਿੰਦਾ ਜਿਵੇਂ ਕੋਰਟ ਕਰੂ ਉਵੇਂ ਦੇਖੀ।
ਤੇ ਪੁਲਿਸ ਕੀ ਕਹਿ ਰਹੀ ਹੈ ਹੁਣ ਜਦੋਂ ਤੁਹਾਨੂੰ ਬੁਲਾਇਆ ਸੀ?
ਪੁਲਿਸ ਨੇ ਪੁੱਛਿਆ ਜੀ ਇਹਨਾਂ ਨੂੰ, ਇਹ ਜਵਾਬ ਹੀ ਨਹੀਂ ਦੇ ਕੇ ਆਇਆ ਉਹਨਾਂ ਨੂੰ ਕੁਛ ਜੀ, ਮੁੱਕਰਿਆ, ਕਹਿੰਦਾ ਬਸ, ਕਹਿੰਦਾ ਮੈਂ ਤਾਂ ਦੇ।
ਤੇ ਹੁਣ ਅਗਲਾ ਸਟੈਪ ਤੁਹਾਡਾ ਕੀ ਹੋਊਗਾ?
ਅਗਲਾ ਸਟੈਪ ਸਾਡਾ ਇਹੀ ਹੈ ਜੀ, ਜੇ ਮੇਰੇ ਮਾਪਿਆਂ ਨੂੰ ਕੁਝ ਹੋ ਗਿਆ ਜ਼ਿੰਮੇਵਾਰ ਇਹ ਹੋਣਗੇ। ਟੈਂਕੀ ਤੇ ਬੈਠੇ ਨੇ ਉਹਦਾ ਦੋਨੇ ਜੀ।
ਕੌਣ ਜ਼ਿੰਮੇਵਾਰ ਹੋਊਗਾ ਜੀ?
ਇਹ ਹਰਵਿੰਦਰ ਦਾ ਪਰਿਵਾਰ ਸਾਰਾ ਹੋਊ ਜੀ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ।
ਤੇ ਤੁਹਾਡੇ ਮਾਪਿਓ ਦਾ ਨਾਮ ਕੀ ਆ ਜਿਹੜੇ ਟੈਂਕੀ ਤੇ ਬੈਠੇ ਆ?
ਮੇਰੇ ਪਿਤਾ ਨਾਮ ਭੋਲਾ ਸਿੰਘ ਆ ਜੀ, ਮਾਤਾ ਨਾਮ ਮਨਜੀਤ ਕੌਰ, ਉਹ ਦੋਨੇ ਹੀ ਟੈਂਕੀ ਤੇ ਬੈਠੇ ਜੀ ਵਾਟਰ ਬਾਕਸ।
ਇਸ ਬਾਬਤ ਕੋਈ ਸਰਕਾਰ ਦੁਆਰੇ ਤੁਸੀਂ ਕੋਈ ਦਰਖਾਸਤ ਵਗੈਰਾ ਕੋਈ ਪਹੁੰਚ ਕੀਤੀ ਹੈ?
ਕਿਵੇਂ?
ਕੋਈ ਐਮਐਲਏ ਜਾਂ ਪੰਜਾਬ ਸਰਕਾਰ ਤੱਕ ਪਹੁੰਚ ਕੀਤੀ, ਕੋਈ ਭਗਵੰਤ ਮਾਨ ਮੁੱਖ ਮੰਤਰੀ ਨੂੰ ਜਾਂ ਕਿਸੇ ਐਮਐਲਏ ਅਧਿਕਾਰੀ ਨੂੰ ਕੋਈ ਮੰਗ ਪੱਤਰ ਦਿੱਤਾ?
ਐਪਲੀਕੇਸ਼ਨ ਦਿੱਤੀ, ਸਾਰੇ ਦਰਖਾਸਤ ਦਿੱਤੀ ਜੀ ਹੁਣ ਐਸਐਸਪੀ ਸੰਗਰੂਰ ਜੀ।
ਜਿਹੜਾ ਅੱਜ ਵਾਲਾ ਮਸਲਾ ਜੀ, ਇਹ ਦੇਖੋ, ਪ੍ਰਸ਼ਾਸਨ ਨੇ ਬਥੇਰਾ ਜ਼ੋਰ ਲਾ ਕੇ ਦੇਖਿਆ, ਅਸੀਂ ਬਥੇਰਾ ਜ਼ੋਰ ਲਾਇਆ। ਕੋਰਟ ਦੇ ਵਿੱਚੋਂ ਕੋਰਟ ਨੇ ਫੈਸਲਾ ਕੀਤਾ ਹੋਇਆ, ਕੋਰਟ ਨੇ ਸਮਝੌਤਾ ਕਰਾਤਾ ਸੀ ਵੀ ਤੁਸੀਂ ਇੰਨੇ ਦੇ ਪੈਸੇ ਵਾਪਸ ਦਿਓ। ਇਹਦੇ ਵਿੱਚ ਇਹ ਬੰਦਾ ਕਿਸੇ ਅੱਜ ਦੀ ਗੱਲ ਤੇ ਨਹੀਂ ਆਇਆ, ਪਰ ਇਹਦੇ ਵਿੱਚ ਕੀ ਹੋਇਆ ਕੱਲ ਨੂੰ, ਜਿਹੜੀ ਇਹਦੇ ਵਿੱਚ ਜਿਹੜੀ ਵੱਡੀ ਅੱਜ ਆਈ ਗੱਲ, ਜਿਹੜਾ ਬੰਦੇ ਨੇ ਇਹਦੀ ਜ਼ਮਾਨਤ ਦਿੱਤੀ ਸੀਗੀ, ਉਹਦੀ ਜ਼ਮਾਨਤ ਕੈਂਸਲ ਕਰਾ ਕੇ ਪ੍ਰਸ਼ਾਸਨ ਕਹਿੰਦਾ ਸਾਨੂੰ ਲਿਆ ਕੇ ਦਿਓ, ਅਸੀਂ ਇਹਦੇ ਤੇ ਉਹ ਜਿਹੜੇ ਇਹਨੂੰ ਫੜ ਕੇ ਅੰਦਰ ਸਿੱਟਾਂਗੇ। ਦੂਜੀ ਗੱਲ, ਸਾਡੀ ਪ੍ਰਸ਼ਾਸਨ ਨਾਲ ਉੱਥੇ ਧੂਰੀ ਦੇ ਨਾਲ ਵੀ ਉੱਥੇ ਗੱਲ ਚੱਲੀ ਹੈ ਵੀ ਜਿਹੜੀਆਂ ਇਹਦੀਆਂ ਧਾਰਾਵਾਂ ਵਧਾ ਕੇ ਇਹਦੀ ਪ੍ਰਾਪਰਟੀ ਨੂੰ ਅਟੈਚ ਕਰਨਾ ਨਾਲ, ਵੀ ਜਿਹੜੀ ਪ੍ਰਾਪਰਟੀ ਇਹਦੀ ਅਟੈਚ ਕਰਨਾ। ਅਸੀਂ ਦੇਖੋ ਪੰਚਾਇਤੀ ਤੌਰ ਤੇ ਵੀ ਇਹ ਬੰਦੇ ਨਾਲ ਗੱਲ ਕਰਕੇ ਦੇਖਿਆ, ਉਸ ਗੱਲ ਤੇ ਵੀ ਨਹੀਂ ਆਇਆ। ਇਹਦੇ ਵਿੱਚ ਜਦੋਂ ਇਹ ਗੱਲ ਕਹਿੰਦਾ ਵੀ ਮੈਂ ਕਿਹੜਾ ਪੈਸੇ ਲੈਤੇ ਨੇਗੇ। ਦੇਖੋ, ਇਹ ਪਰਿਵਾਰ ਨੇ ਹੀ ਕਰਿਆ, ਇਹ ਪਰਿਵਾਰ ਨੇ ਜਿਹੜੇ ਪੈਸੇ ਸੀਗੇ ਕੁੜੀ ਦੇ ਖਾਤੇ 'ਚ ਪਾਏ, ਕੁੜੀ ਦੀ ਡੈਥ ਹੋ ਗਈ, ਡੈਥ ਹੋਣ ਤੋਂ ਬਾਅਦ ਇਹਨਾਂ ਦੇ ਬੇਟੇ ਨੇ ਪੈਸੇ ਉਸ ਖਾਤੇ ਦੇ ਵਿੱਚੋਂ ਕਢਵਾਏ। ਹੁਣ ਤੁਸੀਂ ਇਹ ਗੱਲ ਦੱਸੋ, ਜਿਹੜਾ ਅਸੀਂ ਇਹ ਬੰਦਾ ਇੱਕ ਗੱਲ ਤੋਂ ਮੁਨਕਰ ਹੁੰਦਾ ਸੀਗਾ ਕਿ ਦੇਖੋ ਜੀ ਮੈਂ ਪੈਸੇ ਨਹੀਂ ਲੈਤੇ, ਮੇਰੀ ਕੁੜੀ ਮਰ ਗਈ, ਮੈਂ ਕਿੱਧਰ ਨੂੰ ਜਾਵਾਂ, ਮੇਰਾ ਕੌਣ ਜ਼ਿੰਮੇਵਾਰ ਹੈ। ਹੁਣ ਇਦੋਂ ਵੱਡਾ ਸਬੂਤ ਕੀ ਹੋਊ ਕਿ ਕੁੜੀ ਦੇ ਪੈਸੇ ਲੈਤੇ, ਉਹ ਕਢਾ ਕੇ ਤੁਸੀਂ ਖਾ ਗਏ। ਜੇ ਤੁਸੀਂ ਅਸੀਂ ਤਾਂ ਵੀ ਚੁੱਪ ਕਰ ਜਾਂਦੇ ਵੀ ਚਲੋ ਕੁੜੀ ਮਰ ਗਈ, ਪਰ ਪੈਸੇ ਦੇ ਕੁੜੀ ਦੇ ਖਾਤੇ ਦੇ ਵਿੱਚ ਜਿਹੜਾ ਨੋਮੀਨੀ ਸੀਗਾ, ਮੁੰਡਾ ਸੀਗਾ, ਉਹ ਪੈਸੇ ਕਢਾਏ ਖਾ ਗਏ। ਅੱਜ
ਨਾ ਆਉਂਦੇ ਤਾਂ ਕੋਈ ਅਣਸੁਖਾਵੀਂ ਘਟਨਾ।
ਬਿਲਕੁਲ ਬਾਈ ਜੀ, ਮੈਂ ਅੱਜ ਤਾਂ ਮੈਂ ਮਾਂ ਦੀ ਮਿੰਨਤਾਂ ਕੱਢੀਆਂ, ਇਹ ਕੱਲ ਮਾਂ, ਕੱਲ ਨੂੰ ਪੁੱਤ ਕਿੱਥੇ ਮਾਂ ਦਿਖਾਉਂਦਾ, ਮਾਂ ਕਿੱਥੋਂ ਭਾਲਦਾ, ਪਿਓ ਕਿੱਥੇ ਭਾਲਦਾ। ਬਿਲਕੁਲ ਇਹਨਾਂ ਨੇ ਖੁਦ ਉਹਨਾਂ ਛਾਲ ਮਾਰਨ ਨੂੰ ਤਿਆਰ ਖੜੀ ਸੀ ਉੱਥੋਂ। ਇਹ ਤਾਂ ਮੈਂ ਮਿੰਨਤਾਂ ਤਰਲੇ ਕੱਢੇ, ਕੋਈ ਗੱਲ ਨਹੀਂ, ਆਪਾਂ ਖੜੇ ਆ, ਆਪਾਂ ਜਿੰਨੇ ਵੀ ਜੋਗਰੇ ਆਪਾਂ ਇਸ ਮਸਲੇ ਦਾ ਹੱਲ ਕੋਈ ਨਾ ਕੋਈ ਕੱਢਦੇ ਆ। ਜੇ ਮਾਂ ਜਾਨ ਤੋਂ ਉੱਪਰ ਤਾਂ ਕੁਝ ਨਹੀਂ ਹੈਗਾ, ਜੇ ਜਾਨ ਚਲੀ ਜਾਂਦੀ ਕੀ ਕਰਦੇ ਦੱਸੋ? ਇਹ ਬਦਲ ਵਾਪਰਨੀ ਜਿੱਥੇ। ਧੰਨਵਾਦ ਬਾਈ ਮੀਡੀਆ ਦਾ ਬਹੁਤ ਬਹੁਤ।
ਹਾਂਜੀ ਸਰ, ਅੱਜ ਉੱਥੇ ਬਰਮਪੁਰ ਪਿੰਡ ਕੁਝ ਬੰਦੇ ਕੋਈ ਟੈਂਕੀ ਤੇ ਚੜ੍ਹੇ ਨੇ, ਕੀ ਮਾਮਲਾ ਹੋ?
ਇਹ ਭੋਲਾ ਸਿੰਘ ਤੇ ਉਹਦੀ ਵਾਈਫ ਮਨਜੀਤ ਕੌਰ ਪਿੰਡ ਚਾਂਗਲੀ ਤੋਂ, ਇਹ ਦੋਨੋਂ ਟੈਂਕੀ ਤੇ ਚੜ੍ਹੇ ਨੇ ਬਰੋਬਰ। ਇਹਨਾਂ ਦਾ ਇੱਥੇ ਇੱਕ ਰਿਲੇਟਿਵ ਆ ਬਾਬਾ ਸਤਨਾਮ ਸਿੰਘ, ਇਹਦੀ ਬੇਟੀ ਹੈ ਹਰਪ੍ਰੀਤ ਕੌਰ, ਉਹ ਬਾਹਰ USA ਦੇ ਵਿੱਚ ਸੀ। ਉਹਨੇ ਜਿਹੜਾ ਭੋਲਾ ਸਿੰਘ ਦਾ ਮੁੰਡਾ ਉਹਨੂੰ ਬਾਹਰ ਲਿਜਾਣ ਵਾਸਤੇ ਜਿਹੜਾ ਐਲੀਗੇਸ਼ਨ ਆ ਵੀ 21 ਲੱਖ ਰੁਪਈਆ ਲਿਆ ਸੀ, ਉਸ 15 ਲੱਖ ਬੈਂਕ 'ਚ ਅਕਾਊਂਟ ਪੈਸੇ, ਕੁਝ ਪੈਸੇ ਦੱਸ ਦਿੱਤੇ ਸੀ। ਉਹਦੇ ਸੰਬੰਧ ਵਿੱਚ ਥਾਣਾ ਸਦਰ ਧੂਰੀ ਵਿਖੇ ਜਿਹੜਾ ਹੈਗਾ ਮੁਕੱਦਮਾ ਦਰਜ ਆ ਔਰ ਉਹਦੇ ਵਿੱਚ ਜਿਹੜੇ ਹੈਗੇ ਆ ਬੇਲ ਤੇ ਨੇ। ਬੇਲ ਜਦੋਂ ਐਪਲੀਕੇਸ਼ਨ ਇਹਨਾਂ ਦੀ ਲੱਗੀ ਹੈ ਤੇ ਉਦੋਂ ਦਾ ਦੋਨੋਂ ਪਾਰਟੀਆਂ ਦਾ ਕੋਰਟ ਦੀ ਹਾਜ਼ਰੀ ਵਿੱਚ ਕੰਪਰੋਮਾਈਜ਼ ਹੋਇਆ ਸੀ 13 ਲੱਖ ਦਾ। ਦੋ ਕਿਸ਼ਤਾਂ 'ਚ ਦੇਣਾ ਨਹੀਂ ਦੇਣਾ ਸੀ ਇਹਨਾਂ ਨੇ, ਪਰ ਉਹ ਸਤਨਾਮ ਸਿੰਘ ਨੇ ਨਹੀਂ ਦਿੱਤਾ। ਇਸ ਗੱਲ ਨੂੰ ਲੈ ਕੇ ਜਿਹੜੇ ਉਹ ਟੈਂਕੀ ਤੇ ਚੜ੍ਹੇ, ਸਾਡੇ ਪੈਸੇ ਦਿੱਤੇ। ਅਸੀਂ ਦੋਨਾਂ ਤਰ੍ਹਾਂ ਨਾਲ ਗੱਲਬਾਤ ਕਰ ਰਹੇ ਤੇ ਮਸਲਾ ਸ਼ਾਰਟ ਆਊਟ ਕਰ ਰਹੇ।
ਸਰ, ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਨਾਲ ਆਪਣੀ ਗੱਲਬਾਤ ਹੋਈ, ਉਹ ਕੀ ਕਹਿ ਰਹੇ ਆ ਜੀ?
ਉਹ ਤਾਂ ਕਹਿੰਦੇ ਵੀ ਜੋ ਇਹਨੇ ਕੋਰਟ 'ਚ ਸਾਡੇ ਨਾਲ ਕੰਪਰੋਮਾਈਜ਼ ਕੀਤਾ, ਉਹ ਪੈਸੇ ਜੋ ਦੋ ਕਿਸ਼ਤਾਂ 'ਚ ਦੇਣੇ ਨੇ, ਉਹ ਹੁਣ ਕਿਸ਼ਤ ਦੇ ਮੁਤਾਬਕ ਜਿਵੇਂ ਹੈਗਾ ਉਹ ਪੈਸੇ ਦੇ।
ਕੀ ਉਹ ਖਾਲੀ ਹੱਥ ਹੀ ਚੜ੍ਹੇ ਨੇ? ਮੈਨੂੰ ਪਤਾ ਲੱਗਿਆ ਵੀ ਜਿਵੇਂ ਕੁਛ ਉਹਨਾਂ ਕੋਲੇ ਕੋਈ ਜਲਨ ਪਦਾਰਥ ਵਗੈਰਾ ਵੀ ਕੁਛ ਲੈ ਕੇ ਆਏ।
ਵਗੈਰਾ ਕਹਿੰਦੇ ਇਹਨਾਂ ਕੋਲ।
ਨਹੀਂ, ਉਹ ਚੈੱਕ ਕਰ ਲੈਣੇ ਸੀ।
ਤੇ ਦੂਜੀ ਧਿਰ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਕਿ ਨਹੀਂ ਜੀ?
ਦੂਸਰੀ ਉੱਥੇ ਪੰਚਾਇਤ ਨਾਲ ਗੱਲ ਕੀਤੀ, ਉਹਨਾਂ ਦੇ ਜ਼ਿੰਮੇਵਾਰ ਬੰਦੇ ਆ ਰਹੇ ਨੇ, ਗੱਲ ਕਰਕੇ।